ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਨੂੰ ਅੱਜ ਇੱਥੇ ਆਉਣ ਤੇ, ਮੇਰੀ ਦਸਤਾਰਬੰਦੀ ਤੇ। ਅੱਜ ਤੋਂ 124 ਸਾਲ ਪਹਿਲਾਂ ਨਾਭੇ ਦੇ ਕਿਲੇ ਦੇ ਵਿੱਚ ਹੀਰਾ ਸਿੰਘ ਜੀ, ਮਹਾਰਾਜ ਹੀਰਾ ਸਿੰਘ ਜੀ ਆਪਣੇ ਪਰਿਵਾਰ ਚੋਂ ਪਹਿਲੇ ਨਾਭੇ ਦੇ ਮਹਾਰਾਜ ਭਾਈ ਨਰੈਣ ਸਿੰਘ ਜੀ ਨੂੰ ਕਹਿੰਦੇ ਵੀ ਮੈਨੂੰ ਇੱਕ ਇਹੋ ਜਿਹਾ ਸਿੰਘ ਚਾਹੀਦਾ ਜਿਹੜਾ 3 ਦਿਨ ਲਗਾਤਾਰ ਅਖੰਡ ਪਾਠ ਸਾਹਿਬ ਪਾਠ ਕਰ ਸਕੇ। ਨਰੈਣ ਸਿੰਘ ਜੀ ਕਹਿੰਦੇ ਮੈਂ ਪਾਠ ਕਰ ਤਾਂ ਲਊਂਗਾ, ਬਟ ਸਾਨੂੰ ਇੱਕ ਇਹੋ ਜਿਹਾ ਸਿੰਘ ਚਾਹੀਦਾ ਜਿਹੜਾ 3 ਦਿਨ ਲਗਾਤਾਰ ਇੱਕ ਚੌਂਕੜੇ 'ਚ ਬਹਿ ਕੇ ਪਾਠ ਸੁਣ ਵੀ ਲੇ। ਹੀਰਾ ਸਿੰਘ ਜੀ ਕਹਿੰਦੇ ਵੀ ਮੈਂ ਪਾਠ ਸੁਣੂੰਗਾ, ਤੁਸੀਂ ਪਾਠ ਕਰੋ। 124 ਸਾਲ ਬਾਅਦ ਅੱਜ ਹੀਰਾ ਮਹਿਲ ਦੀ ਧਰਤੀ ਤੇ ਬਾਬਾ ਰਾਜਾ ਸਿੰਘ ਜੀ ਨੇ 2 ਦਿਨ ਲਗਾਤਾਰ ਪਾਠ ਕੀਤਾ। ਦੇਖ ਕੇ ਇੰਨੀ ਖੁਸ਼ੀ ਹੁੰਦੀ ਹੈ ਵੀ 124 ਸਾਲ ਪਹਿਲਾਂ ਜਿਹੜਾ ਸਮਾਂ ਸੀਗਾ, ਉਹੀ ਸਮਾਂ ਅੱਜ ਵਾਪਸ ਆਇਆ ਹੈ, ਉਹੀ ਟਾਈਮ ਵਾਪਸ ਆਇਆ ਹੈ। ਮੈਂ ਤੁਹਾਡੇ ਸਾਰਿਆਂ ਨਾਲ ਇੱਕ ਵਾਅਦਾ ਕਰਨਾ ਚਾਹੁੰਦਾ ਵੀ ਮੈਂ ਆਪਣੇ ਪੂਰੇ ਜ਼ਿੰਦਗੀ, ਆਪਣੇ ਮਰਨ ਦਿਨ ਤੱਕ ਸਿੱਖੀ ਨਾਲ ਜੁੜਿਆ ਰਹੂੰਗਾ ਤੇ ਗੁਰੂ ਮਹਾਰਾਜ ਦੇ ਦਿੱਤੇ ਹੋਏ ਰਸਤਿਆਂ ਤੇ ਚੱਲੂੰਗਾ। ਸਤਿ ਸ੍ਰੀ ਅਕਾਲ। ਅੱਜ ਜਿਹੜੀ ਤੁਸੀਂ ਰੌਣਕ ਦੇਖ ਰਹੇ ਹੋ ਹੀਰਾ ਮਹਿਲ ਦੇ ਵਿੱਚ, ਅੱਜ ਜਿਹੜੀ ਤੁਸੀਂ ਰੌਣਕ ਹੀਰਾ ਮਹਿਲ ਦੇ ਵਿੱਚ ਦੇਖ ਰਹੇ ਹੋ, ਇਹਦੀ ਸਾਰੀ ਮਿਹਨਤ ਮੇਰੇ ਪਰਿਵਾਰ ਨੂੰ ਤੇ ਸਾਰੀ ਸੰਗਤ ਨੂੰ ਜਾਂਦੀ ਹੈ। ਜਿੱਥੇ ਅੱਜ ਆਪਾਂ ਖੜੇ ਆ, ਉਹ ਆਪਣੇ ਕਾਰਨ ਹੀ ਨਹੀਂ, ਸਾਰੇ ਸੰਗਤ ਦੇ ਕਰਕੇ ਵੀ ਆਪਾਂ ਇੱਥੇ ਖੜੇ ਆ। ਖਾਸ ਕਰ ਆਪਣੇ ਸਨਵੀਤ ਵੀਰ ਜੀ, ਮੀਤ ਵੀਰ ਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।